ਪੰਜਾਬ ਦੇ ਮਜ਼ਦੂਰ ਆਪਣੇ ਘਰਾਂ ਨੂੰ ਜਿੰਦਰੇ ਲਾ ਕੇ ਬੱਚਿਆਂ ਸਮੇਤ ਰਾਜਸਥਾਨ ਦੇ ਲਈ ਰਵਾਨਾ ਹੋਣ ਲੱਗੇ ਨੇ। ਦੱਸਦੇ ਕਿ ਪੰਜਾਬ ਦੇ ਵਿੱਚ ਨਰਮੇ ਦੀ ਬਿਜਾਈ ਘੱਟ ਹੋਣ ਕਰਕੇ ਕੋਈ ਰੋਜ਼ਗਾਰ ਨਾ ਹੋਣ ਦੇ ਚਲਦਿਆਂ ਮਜ਼ਦੂਰ ਰਾਜਸਥਾਨ ਦੇ ਵਿੱਚ ਨਰਮਾ ਚੁਗਣ ਦੇ ਲਈ ਰਵਾਨਾ ਹੋਏ ਨੇ। ਦੱਸਦੇ ਕਿ ਰਾਜਸਥਾਨ ਦੇ ਕਿਸਾਨ ਪਿੰਡਾਂ ਦੇ ਵਿੱਚ ਮਜ਼ਦੂਰਾਂ ਨੂੰ ਨਰਮੇ ਦੀ ਚੁਗਾਈ ਕਰਵਾਉਣ ਦੇ ਲਈ ਲੈ ਕੇ ਜਾਣ ਲੱਗੇ ਨੇ। ਮਾਨਸਾ ਜ਼ਿਲ੍ਹੇ ਦੇ ਪਿੰਡ ਨੰਗਲ ਕਲਾਂ ਦੇ ਵਿੱਚੋਂ ਅੱਜ 15 ਦੇ ਕਰੀਬ ਪਰਿਵਾਰ ਨਰਮੇ ਦੀ ਚੁਗਾਈ ਕਰਨ ਦੇ ਲਈ ਰਾਜਸਥਾਨ ਦੇ ਲਈ ਰਵਾਨਾ ਹੋਏ ਨੇ।
ਅਸੀਂ ਰਾਜਸਥਾਨ ਜਾ ਰਹੇ ਹਾਂ ਜੀ ਨਰਮਾ ਚੁਗਣ। ਪਹਿਲਾਂ ਆਪਣੇ ਬਹੁਤ ਕੰਮ ਧੰਦਾ ਸੀ, ਬਹੁਤ ਰੁਜ਼ਗਾਰ ਸੀਗਾ, ਤਿੰਨ ਤਿੰਨ ਮਹੀਨੇ ਨਰਮਾ ਚੁਗਦੇ ਵਧੀਆ ਗੁਜ਼ਾਰਾ ਹੋਈ ਜਾਂਦਾ ਸੀਗਾ। ਆਪਣੇ ਜਿਵੇਂ ਪਹਿਲਾਂ ਵੀ ਬਾਈ ਬੋਲ ਕੇ ਹਟਿਆ ਗਾ, ਇਹਨੇ ਵੀ ਦੱਸਿਆ ਗਾ ਵੀ ਜਾਂ ਤਾਂ ਬੀ ਮਾੜੇ ਆਉਣ ਲੱਗ ਗਏ ਜਾਂ ਸਰਕਾਰ ਹੀ ਨਹੀਂ ਅੱਗਿਓਂ ਕੋਈ ਵੀ ਚੰਗਾ ਦੇ ਰਹੀਆਂ। ਕਿੱਲਾ ਅੱਧਾ ਕਿੱਲਾ ਜ਼ਿਮੀਂਦਾਰ ਬੀਜਦਾ, ਉਸੇ ਨੂੰ ਕਦੇ ਗੁਲਾਬੀ ਸੁੰਡੀ ਪੈ ਗਈ, ਕਦੇ ਉਹ ਅਲਜੀ ਪੈ ਜਾਂਦੀ ਹੈ, ਜਿਵੇਂ ਕਹਿੰਦੇ ਹੁੰਦੇ ਉਹ ਕਾਲਾ ਜਿਹਾ ਹੋ ਜਾਂਦਾ, ਇੱਕੇ ਵਾਰੀ 'ਚ ਹੀ ਸਾਰਾ ਨਰਮਾ ਖਰਾਬ ਹੋ ਜਾਂਦਾ ਹੈ। ਇਸ ਕਰਕੇ ਹੁਣ ਅਸੀਂ ਰਾਜਸਥਾਨ ਜਾ ਰਹੇ ਹਾਂ, ਉਧਰ ਸਾਡੇ 3 ਮਹੀਨੇ ਘੱਟ ਤੋਂ ਘੱਟ ਹੀ ਲੱਗਣਗੇ।
ਪਹਿਲਾਂ ਇਸ ਰੁੱਤ ਦੇ ਵਿੱਚ ਕਿੰਨਾ ਕੁ ਪੂਰਾ ਪੂਰਾ ਪਰਿਵਾਰ ਜਾਂਦਾ ਸੀ ਨਰਮੇ ਚੁਗਣ?
ਪੂਰਾ ਪੂਰਾ ਪਰਿਵਾਰ ਹੈ। ਆ ਜਿੰਨਾ ਤੁਸੀਂ ਰੋਡ ਵੇਖਦੇ ਹੋ, ਇੱਥੇ ਟਰਾਲੀਆਂ ਦੀਆਂ ਟਰਾਲੀਆਂ ਸਵੇਰੇ ਜ਼ਿਮੀਂਦਾਰਾਂ ਦੀਆਂ ਆ ਕੇ ਖੜ ਜਾਂਦੀਆਂ। ਸਾਰੇ ਦਾ ਸਾਰਾ ਪਰਿਵਾਰ ਸਾਰਾ ਬੇੜੀ ਟਰਾਲੀਆਂ ਤੇ ਬਹੁਤ ਭਰ ਭਰ ਕੇ ਨਰਮਾ ਚੁਗਣ ਜਾਂਦੇ ਸੀਗੇ।
ਹੁਣ ਫਿਰ ਇੱਥੇ ਕੋਈ ਰੁਜ਼ਗਾਰ ਰਿਹਾ ਨਹੀਂ ਪੰਜਾਬ ਦੇ ਵਿੱਚ ਵੀ ਜਿਹੜਾ ਆਪਾਂ ਨੂੰ ਉਧਰ ਰਾਜਸਥਾਨ ਜਾਣਾ ਪੈ ਰਿਹਾ?
ਨਹੀਂ ਰਿਹਾ, ਨਹੀਂ ਗਾ, ਕੋਈ ਰੁਜ਼ਗਾਰ ਨਹੀਂ ਰਿਹਾ। ਬਸ ਜੀ ਮਿਸਤਰੀਆਂ ਨਾਲ ਹੈ ਥੋੜਾ ਬਹੁਤਾ ਜਿਹੇ ਜਿਹਾ ਚੱਲਦਾ।
ਭਈਏ ਲਿਆਉਂਦੇ ਹੁੰਦੇ ਸਟੇਸ਼ਨਾਂ ਤੋਂ, ਅੱਜ ਸਾਨੂੰ ਖੁਦ ਜਾਣਾ ਪੈ ਰਿਹਾ। ਅਸੀਂ ਰਾਜਸਥਾਨ ਜਾ ਰਹੇ ਹਾਂ ਜੀ। ਪਹਿਲਾਂ ਪੰਜਾਬ 'ਚ ਭਈਏ ਯੂਪੀ ਤੋਂ ਆਉਂਦੇ ਹੁੰਦੇ ਸੀ, ਅਸੀਂ ਆਪ ਸਟੇਸ਼ਨ ਤੋਂ ਲੈ ਕੇ ਆਉਂਦੇ ਹੁੰਦੇ ਸੀ ਬੰਦੇ। ਹੁਣ ਨਰਮੇ ਖਰਾਬ ਹੋਣ ਲੱਗ ਗਏ, ਤਾਂ ਕਰਕੇ ਜਾ ਰਹੇ ਹਾਂ। ਪਹਿਲਾਂ ਬਹੁਤ ਜ਼ਿਆਦਾ।